ਰਵਾਇਤੀ ਸੰਕਟ ਤੋਂ ਕਿਵੇਂ ਬਾਹਰ ਨਿਕਲ ਸਕਦਾ?
ਸਤਿ ਸ੍ਰੀ ਅਕਾਲ ਜੀ ਸਭ ਨੂੰ। ਸਵੇਰ ਸਵੇਰ ਦਾ ਸਮਾਂ ਹੈ ਤੇ ਮੈਂ ਅੱਜ ਇੱਕ ਬਹੁਤ ਹੀ ਖਾਸ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਿਹਾ। ਮੇਰਾ ਨਾਮ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTV1। ਪਿਆਰੇ ਦਰਸ਼ਕੋ, ਅੱਜ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬਿਮਾਰੀਆਂ ਜਿਹੜੀਆਂ ਇੰਨੀਆਂ ਜ਼ਿਆਦਾ ਹਰ ਇਨਸਾਨ ਤੇ ਹਾਵੀ ਹੋ ਚੁੱਕੀਆਂ ਨੇ ਕਿ ਹਸਪਤਾਲ ਜਿੰਨੇ ਵੀ ਸਾਡੇ ਹੈਗੇ ਆ ਸਾਰੇ ਭਰੇ ਪਏ ਹੈ, ਖਚਾ ਖਚ ਭਰੇ ਪਏ ਹੈ। ਪਰ ਜਿਸ ਨੂੰ ਦੇਖਦੇ ਹੋਏ ਸਾਨੂੰ ਲੋੜ ਹੈ ਸਾਨੂੰ ਵਧੀਆ ਖਾਣ ਪੀਣ ਦੀ, ਕਿਉਂਕਿ ਅੱਜ ਅਸੀਂ ਲੋਕ ਬਹੁਤ ਸਾਰੀਆਂ ਰਸਾਇਣਿਕ ਖਾਦਾਂ ਦਾ ਇਸਤੇਮਾਲ ਕਰ ਰਹੇ ਨੇ ਆਪਣੀ ਜਿਹੜੀ ਖੇਤੀ ਦੇ ਵਿੱਚ, ਜੋ ਕਿ ਸਾਡੇ ਸਰੀਰ ਦੇ ਵਿੱਚ ਜਾਂਦੇ ਨੇ ਤੇ ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਵੇਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਇਸ ਵੇਲੇ ਸਰੀਰ ਦੇ ਵਿੱਚ ਲੱਗ ਰਹੀਆਂ ਨੇ। ਜਿਸ ਨੂੰ ਦੇਖਦੇ ਹੋਏ ਸਾਡੇ ਇੱਕ ਨੌਜਵਾਨ ਸੁਰਿੰਦਰ ਸਿੰਘ ਬੜਵਾ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਗਿਆ ਹੈ ਕਿ ਗੰਡੋਇਆ ਦੁਆਰਾ ਜਿਹੜੀ ਜੈਵਿਕ ਖੇਤੀ ਜਿਹੜੀ ਖਾਦ ਹੈ ਉਹ ਤਿਆਰ ਕੀਤੀ ਜਾ ਰਹੀ ਹੈ, ਤੇ ਜਿਹਨੂੰ ਕਿ ਜੈਵਿਕ ਖੇਤੀ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ, ਜਿਸ ਕਰਕੇ ਸਾਡਾ ਜਿਹੜਾ ਖਾਣ ਪੀਣ ਹੈ ਉਹ ਸੈੱਟ ਹੋਵੇਗਾ ਤਾਂ ਹੀ ਅਸੀਂ ਬਿਲਕੁਲ ਬਚ ਸਕਦੇ ਹਾਂ ਬਿਮਾਰੀਆਂ ਤੋਂ। ਇਸ ਵੇਲੇ ਮੈਂ ਖੇਤਾਂ ਦੇ ਵਿੱਚ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬਹੁਤ ਸਾਰੇ ਕਣਕ ਦੇ ਖੇਤ ਦਿਖਾਈ ਦੇ ਰਹੇ ਨੇ ਤੇ ਮੈਂ ਸਵੇਰੇ ਸਵੇਰੇ ਇਸ ਖਾਸ ਗੱਲਬਾਤ ਨੂੰ ਲੈ ਕੇ ਪਹੁੰਚਿਆ ਇਸ ਪਿੰਡ ਦੇ ਵਿੱਚ ਤੇ ਆਪਾਂ ਜਾਣਾਂਗੇ ਸੁਰਿੰਦਰ ਸਿੰਘ ਤੋਂ ਕਿ ਉਹਨਾਂ ਵੱਲੋਂ ਜਿਹੜਾ ਜੈਵਿਕ ਖੇਤੀ ਦਾ ਜਿਹੜਾ ਗੰਡੋਇਆ ਵਾਲੀ ਖਾਦ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਉਹ ਕਿੰਨੇ ਕੁ ਲਾਹੇਵੰਦ ਜਿਹੜੀ ਹੁੰਦੀ ਹੈ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਜਿਹੜੇ ਕਹਿ ਰਹੇ ਆਪਣੇ ਆਪ ਨੂੰ ਅਸੀਂ ਬੇਰੁਜ਼ਗਾਰ ਹਾਂ, ਬੇਰੁਜ਼ਗਾਰ ਹਾਂ, ਉਹ ਇਸ ਤਰ੍ਹਾਂ ਦੇ ਜਿਹੜੇ ਧੰਦੇ ਕਰਕੇ ਆਪਣਾ ਜਿਹੜਾ ਕੋਈ ਵੀ ਕਾਰੋਬਾਰ ਸ਼ੁਰੂ ਕਰ ਸਕਦੇ ਆ, ਜਿਹਦੇ ਨਾਲ ਉਹਨਾਂ ਨੂੰ ਵੀ ਲਾਭ ਹੋਵੇਗਾ ਤੇ ਆਉਣ ਵਾਲੀ ਨਸਲ ਵੀ ਸਾਡੀ ਬਚੇਗੀ। ਕਰਦੇ ਹਾਂ ਗੱਲਬਾਤ ਸੁਰਿੰਦਰ ਸਿੰਘ ਸੈਣੀ ਨਾਲ।
ਹਾਂਜੀ ਸਰ, ਕੀ ਪ੍ਰੋਜੈਕਟ ਹੈ ਜੀ?
ਸਰ, ਇਹ ਵਰਮੀ ਕੰਪੋਸਟ ਦਾ ਪ੍ਰੋਜੈਕਟ ਹੈ, ਜਿਹਨੂੰ ਆਪਾਂ ਪੰਜਾਬੀ 'ਚ ਜੇ ਕਹਿ ਲਈਏ ਦੇਸੀ ਲੈਂਗੁਏਜ ਵਿੱਚ ਗੰਡੋਇਆਂ ਵਾਲੀ ਖਾਦ।
ਸੋ ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਕਿਸਾਨਾਂ ਨੂੰ ਕਿ ਕਿਸ ਤਰ੍ਹਾਂ ਇਹ ਲਾਹੇਵੰਦ ਸਾਡੇ ਕਿਸਾਨਾਂ ਲਈ ਹੋ ਸਕਦਾ।
ਸਰ, ਇਹ ਅੱਜ ਦੀ ਸਾਡੀ ਬਹੁਤ ਵੱਡੀ ਜ਼ਰੂਰਤ ਹੈ ਜੀ, ਕਿਉਂਕਿ ਪਿਛਲੇ ਟਾਈਮਾਂ ਵਿੱਚ, ਪਿਛਲੇ ਸਮਿਆਂ ਵਿੱਚ ਸਰਕਾਰਾਂ ਵੀ ਇਹ ਬਹੁਤ ਪ੍ਰੋਜੈਕਟ ਲੈ ਕੇ ਆਉਂਦੀਆਂ ਰਹੀਆਂ, ਪਰ ਅਸੀਂ ਕਿਸਾਨ ਭਾਈਚਾਰੇ ਨੇ ਇਹਦਾ ਕੋਈ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਨਹੀਂ ਅਪਣਾਇਆ ਇਹਨੂੰ। ਇਹਦੇ ਵਿੱਚ ਮਤਲਬ ਅਸੀਂ ਪੂਰੀ ਤਰ੍ਹਾਂ ਲਾਭ ਨਹੀਂ ਲੈ ਸਕੇ ਜੀ। ਅਤੇ ਹੁਣ ਅਸੀਂ ਇਹ ਇੱਕ ਹੋਰ ਕੰਪਨੀਆਂ ਨੇ ਆਈਆਂ ਨੇ ਕਈ ਜੀ, ਉਹਦੇ ਥਰੂ ਅਸੀਂ ਲਿਆ ਰਹੇ ਜੀ ਇਹ ਵਰਮੀ ਕੰਪੋਸਟ ਦਾ ਪ੍ਰੋਜੈਕਟ ਜੀ। ਇਹਦੇ ਵਿੱਚ ਇਹ ਸਾਰਾ ਕੁਝ ਕੰਪਨੀ ਨੇ ਕਰਨਾ ਹੁੰਦਾ ਜੀ, ਸਾਡੇ ਸਿਰਫ ਅਸੀਂ ਉਹਨਾਂ ਨੂੰ ਆਪਣਾ ਖੇਤ ਮੁਹੱਈਆ ਕਰਾਉਣਾ ਹੈ ਜੀ ਅਤੇ ਨਾਲ ਇਨਵੈਸਟਮੈਂਟ ਕਰਨੀ ਹੈ ਜੀ।
ਸੋ ਕਿੰਨਾ ਕੁ ਜਿਹੜਾ ਗਰੋਥ ਹੈ, ਅਗਰ ਆਪਾਂ ਦੇਖੀਏ ਤਾਂ ਕਿਸਾਨ ਨੂੰ ਕਿੰਨਾ ਕੁ ਲਾਭ ਇਹਦਾ ਮਿਲ ਸਕਦਾ?
ਸਰ, ਇਹਦੇ 'ਚ ਜਿਹੜਾ ਲਾਭ ਹੈ ਬਹੁਤ ਜ਼ਿਆਦਾ ਲਾਭ ਹੈ ਜੀ, ਕਿਸੇ ਮਤਲਬ ਆਮ ਬੈਂਕ ਨਾਲ ਤੋਂ ਕਈ ਗੁਣਾ ਜ਼ਿਆਦਾ ਲਾਭ ਹੈ ਜੀ। ਅਤੇ ਜਿਵੇਂ ਜੇ ਫਾਰ ਐਗਜ਼ਾਮਪਲ ਤੁਹਾਨੂੰ ਦੱਸ ਦਈਏ ਸਿੱਧਾ ਸਿੱਧਾ ਤਾਂ 8% ਦੀ ਮੰਥਲੀ ਇਨਕਮ ਹੈ ਜੀ ਇਹਦੇ ਵਿੱਚ।
ਇਸ ਪ੍ਰੋਜੈਕਟ।
ਰਿਟਰਨ ਮਿਲਦੀ ਹੈ ਜੋ ਬੰਦਾ ਇਨਵੈਸਟ ਕਰਦਾ?
ਬਿਲਕੁਲ ਜੀ, ਬਿਲਕੁਲ 8% ਦੀ ਰਿਟਰਨ ਮਿਲਦੀ ਹੈ ਜੀ।
ਠੀਕ ਹੈ। ਸੋ ਫਿਰ ਇਹ ਕੰਪਨੀ ਦਾ ਕੀ ਪ੍ਰੋਜੈਕਟ ਹੈ, ਕਿਸ ਤਰ੍ਹਾਂ ਉਹ ਇਹਨੂੰ ਤਿਆਰ ਕਰਵਾਉਂਦੇ ਆ ਤੇ ਕਿਵੇਂ ਅੱਗੇ ਜਾ ਕੇ ਫਿਰ ਇਹਨੂੰ ਯੂਟਿਲਾਈਜ਼ ਕਰਦੇ ਆ?
ਕੰਪਨੀ ਦਾ ਸਭ ਤੋਂ ਵੱਡਾ ਪਹਿਲਾ ਮਿਸ਼ਨ ਇਹ ਹੈ ਜੀ ਕਿ ਆਪਣੇ ਸਮਾਜ ਨੂੰ ਬਿਮਾਰੀਆਂ ਤੋਂ ਬਾਹਰ ਕੱਢਣਾ। ਬਿਮਾਰੀਆਂ ਤੋਂ ਬਾਹਰ ਕੱਢਣ ਲਈ ਸਭ ਤੋਂ ਪਹਿਲੀ ਸਾਡੀ ਜਿਹੜੀ ਗੇਮ ਹੈ ਜੀ, ਉਹ ਸਾਡੇ ਖਾਣ ਪੀਣ ਤੋਂ ਸ਼ੁਰੂ ਹੁੰਦੀ ਹੈ। ਖਾਣਾ ਪੀਣਾ ਮਤਲਬ ਸਾਡੇ ਕਿਸਾਨੀ ਭਾਈਚਾਰੇ ਨਾਲ। ਕਿਸਾਨੀ ਭਾਈਚਾਰਾ, ਜਦੋਂ ਅਸੀਂ ਆਪਣੇ ਖੇਤਾਂ ਵਿੱਚੋਂ ਜ਼ਹਿਰ ਉਗਾਣੀ ਬੰਦ ਕਰਾਂਗੇ, ਜਿਹੜੀਆਂ ਆਪਾਂ ਖਾਦਾਂ ਯੂਜ਼ ਕਰਦੇ ਹਾਂ, ਖਾਦਾਂ ਦੀ ਵਰਤੋਂ ਬੰਦ ਕਰਾਂਗੇ, ਪੈਸਟੀਸਾਈਡ ਯੂਜ਼ ਕਰਦੇ ਹਾਂ, ਪੈਸਟੀਸਾਈਡ ਦੀ ਵਰਤੋਂ ਬੰਦ ਕਰਾਂਗੇ, ਤੇ ਉਸ ਤੋਂ ਬਾਅਦ ਹੀ ਇਹ ਸੰਭਵ ਹੋ ਸਕਦਾ ਹੈ ਜੀ। ਤੇ ਇਸ ਲਈ ਆਪਾਂ ਇਹ ਵਰਮੀ ਕੰਪੋਸਟ ਦਾ ਹੁਣ ਪ੍ਰੋਜੈਕਟ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸੋ ਕਿਸਾਨ ਇਸ ਤੋਂ ਕਿੱਦਾਂ ਲਾਭ ਲੈ ਸਕਦੇ ਆ? ਤੁਸੀਂ ਦੱਸਿਆ ਵੀ ਕੰਪਨੀ ਦੇ ਰਾਹੀਂ, ਕਿਸੇ ਦੇ ਰਾਹੀਂ ਕੰਮ ਕੀਤਾ ਜਾ ਸਕਦਾ, ਕਿਸਾਨ ਆਪਣੀ ਆਮਦਨ ਵਧਾ ਸਕਦਾ, ਉਹ ਕਿਵੇਂ ਵਧਾ ਸਕਦਾ?
ਜੀ, ਕਿਸਾਨ ਇਸ ਦੀ ਆਮਦਨ ਵਧਾਉਣ ਲਈ ਜੀ, ਜੇ ਆਪਾਂ ਜਿਹੜੇ ਵੀ ਆਪਣੇ ਖੇਤ ਵਿੱਚ ਲਗਾਉਂਦੇ ਹਾਂ ਜੀ, ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਜਿਸ ਖੇਤ ਵਿੱਚ ਲੱਗਦੀ ਹੈ, ਆ ਤੁਸੀਂ ਪਾਈਪ ਦੇਖ ਸਕਦੇ ਹੋ ਜੀ, ਇਹਦੇ ਵਿੱਚੋਂ ਦੀ ਵਰਮੀ ਵਾਸ਼ ਨਿਕਲਦਾ ਹੈ। ਜਦੋਂ ਵੀ ਅਸੀਂ ਖੇਤ ਨੂੰ ਇਹਨੂੰ ਪਾਣੀ ਲਾਉਂਦੇ ਹਾਂ ਜੀ, ਬੈੱਡ ਨੂੰ, ਇਹਦੇ ਵਿੱਚੋਂ ਦੀ ਜਿਹੜੀ ਉਹ ਖਾਦ ਦਾ ਪਾਣੀ ਹੈ ਜੀ, ਉਹ ਸਾਰਾ ਸਾਡੇ ਖੇਤ ਦੇ ਵਿੱਚ ਵਿੱਚ ਆ ਕੇ ਰਚ ਜਾਂਦਾ ਜੀ। ਤੇ ਇਹ ਲਗਭਗ 2 ਕੁ ਸਾਲ ਦਾ ਕੰਟਰੈਕਟ ਹੈ ਜੀ। ਇਹ 2 ਸਾਲ ਦੇ ਵਿੱਚ ਵਿੱਚ ਇਹ ਜਿਹੜੀ ਸਾਡੀ ਜ਼ਮੀਨ ਹੈ ਜੀ, ਇਹ ਉਸ ਸਥਿਤੀ ਤੇ ਪਹੁੰਚ ਜਾਏਗੀ ਜੋ ਅੱਜ ਤੋਂ 50 ਸਾਲ ਪਹਿਲਾਂ ਸਾਡੀ ਜਿਸ ਤਰ੍ਹਾਂ ਦੀ ਜ਼ਮੀਨ ਹੁੰਦੀ ਸੀਗੀ ਜੀ। ਤੇ ਇਹਦੇ ਵਿੱਚ ਕੋਈ ਆਪਾਂ 2 ਸਾਲ ਵਿੱਚ ਕੋਈ ਪੈਸਟੀਸਾਈਡ ਨਹੀਂ ਲਾਣਾ, ਕੋਈ ਖਾਦ ਨਹੀਂ ਲਾਣੀ। ਤੇ ਉੱਪਰੋਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ 8% ਮੰਥਲੀ ਰਿਟਰਨ ਇਹਦੀ ਮਿਲੇਗੀ ਜੀ। ਜਿੰਨੀ ਅਸੀਂ ਇਨਵੈਸਟਮੈਂਟ ਕਰਨੀ ਹੈ ਜੀ, ਉਹਦਾ 8% ਸਾਨੂੰ ਰਿਟਰਨ ਇਹਦੀ ਮਿਲ ਰਹੀ ਹੈ ਜੀ।
ਸੋ ਸਮੇਂ ਦੀ ਵੀ ਲੋੜ ਹੈ, ਕਿਉਂਕਿ ਰਸਾਇਣਿਕ ਖਾਦਾਂ ਨਾਲ ਬਹੁਤ ਵੱਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਪੰਜਾਬ ਦਾ। ਤੇ ਹੋਰ ਕੀ ਆਪਾਂ ਕਰ ਸਕਦੇ, ਕੀ ਕਿਸਾਨਾਂ ਨੂੰ ਕਿਸ ਤਰ੍ਹਾਂ ਇਹ ਲਾਹੇਵੰਦ ਹੋ ਸਕਦਾ ਗੰਡੋਏ ਦੀ ਜਿਹੜੀ ਖਾਦ ਤਿਆਰ ਕਰਕੇ?
ਕਿਸਾਨਾਂ ਨੂੰ ਲਾਹੇਵੰਦ ਇਸ ਤਰ੍ਹਾਂ ਹੈ ਜੀ, ਜੋ ਆਪਾਂ ਮੈਂ ਤਾਂ ਸਭ ਤੋਂ ਪਹਿਲਾਂ ਪਹਿਲਾਂ ਇਹ ਗੁਜ਼ਾਰਿਸ਼ ਕਰਾਂਗਾ ਆਪਣੇ ਸਾਰੇ ਭਾਈ ਵੀਰਾਂ ਨੂੰ ਕਿ ਸਭ ਤੋਂ ਪਹਿਲਾਂ ਜੀ ਆਪਾਂ ਜੋ ਜਿੰਨੀਆਂ ਸਾਡੀਆਂ ਸਬਜ਼ੀ ਭਾਜੀਆਂ ਹੈਗੀਆਂ ਜੀ, ਘੱਟੋ ਘੱਟ ਸਬਜ਼ੀਆਂ ਭਾਜੀਆਂ ਵਿੱਚ ਅਸੀਂ ਸਭ ਤੋਂ ਪਹਿਲਾਂ ਇਹਨੂੰ ਲਗਾਉਣਾ ਸ਼ੁਰੂ ਕਰੀਏ, ਸੋ that ਬਾਅਦ ਚੋਂ ਹੌਲੀ ਹੌਲੀ ਫਿਰ ਅਸੀਂ ਆਪਣੇ ਕਣਕ ਝੋਨੇ ਵਾਲੇ ਚੱਕਰ ਤੋਂ ਬਾਹਰ ਨਿਕਲ ਕੇ ਇਸ ਤਰ੍ਹਾਂ ਦੇ ਚੱਕਰਾਂ ਵਿੱਚ ਪੈ ਕੇ ਤੇ ਸੋ that ਸਾਡੀ ਰਿਟਰਨ ਵੀ ਵੱਧ ਤੋਂ ਵੱਧ ਹੋਏ ਜੀ, ਤੇ ਸਾਨੂੰ ਫਾਇਦਾ ਹੋਏ, ਲਾਭ ਮਿਲੇ, ਤੇ ਅਸੀਂ ਵੱਧ ਤੋਂ ਵੱਧ ਆਪਣੀ ਧਰਤੀ ਨੂੰ, ਆਪਣੀ ਭੂਮੀ ਨੂੰ, ਧਰਤੀ ਮਾਤਾ ਨੂੰ ਅਸੀਂ ਇਸ ਜ਼ਹਿਰ ਤੋਂ ਬਾਹਰ ਕੱਢ ਸਕੀਏ।
ਸੋ ਇਹ ਜਿਹੜੇ ਬੈੱਡ ਤੁਸੀਂ ਬਣਾਏ ਆ ਇਹਦੀ ਗੰਡੋਇਆ ਦੀ ਖਾਦ ਵਾਸਤੇ, ਸੋ ਜੇ ਆਪਾਂ ਬੈੱਡ ਦੇਖੀਏ, ਜਿਵੇਂ ਆਪਾਂ ਬੈੱਡ ਦੇਖ ਰਹੇ ਹਾਂ, ਕਿੰਨਾ ਕੁ ਇੱਕ ਬੈੱਡ ਚੋਂ ਜਿਹੜੀ ਖਾਦ ਹੈ ਉਹ ਤਿਆਰ ਹੋ ਜਾਏਗੀ?
ਇਹ ਇੱਕ ਬੈੱਡ ਦੇ ਵਿੱਚ ਅਪਰੋਕਸੀਮੇਟਲੀ 7.5-8 ਕੁਇੰਟਲ ਗੋਹਾ ਪੈਂਦਾ ਹੈ ਜੀ, ਤੇ ਇਹਦੇ ਵਿੱਚੋਂ 5.5-6 ਕੁਇੰਟਲ ਖਾਦ ਨਿਕਲ ਆਉਂਦੀ ਹੈ ਜੀ।
ਤੇ ਉਹ ਕਿੰਨਾ ਕੋਸਟ ਕਰਦੀ ਹੈ? ਆਪਾਂ ਜੇ ਉਹਨੂੰ ਮਤਲਬ ਇਹਦੀ ਖਾਦ ਦੇਖੀਏ ਗੰਡੋਇਆਂ ਦੀ, ਤਾਂ ਕਿੰਨੀ ਕੀਮਤ ਉਹਦੀ ਹੋ ਸਕਦੀ ਹੈ?
ਕੀਮਤ ਸਰ, ਕੀਮਤ ਇਹਦੀ ਇਸ ਤਰ੍ਹਾਂ ਹੈ ਜੀ, ਅਗਰ ਆਪਾਂ ਨੈੱਟ ਤੇ ਚੈੱਕ ਕਰਦੇ ਹਾਂ, ਜਿਵੇਂ Amazon ਤੇ, ਮੀਸ਼ੋ ਤੇ, ਸੋਸ਼ਲ ਮੀਡੀਆ ਤੇ ਚੈੱਕ ਕਰਦੇ ਹਾਂ ਜੀ, ਤਾਂ ਉਹ 30-35 ਰੁਪਏ ਕਿਲੋ ਸ਼ੋਅ ਕਰਦਾ ਜੀ ਸਾਨੂੰ। ਬਟ ਅਗਰ ਅਸੀਂ ਲਾਰਜ ਸਕੇਲ ਤੇ ਕਰ ਰਹੇ ਹਾਂ, ਫਿਰ 30-35 ਰੁਪਏ ਤਾਂ ਨਹੀਂ ਤਾਂ ਘੱਟੋ ਘੱਟ 15 10 15 10 15 ਰੁਪਏ ਕਿਲੋ ਜ਼ਰੂਰ ਵਿਕਦੀ ਹੈ ਜੀ ਇਹ।
ਠੀਕ ਹੈ। ਤੇ ਰਸਾਇਣਿਕ ਖਾਦਾਂ ਨਾਲੋਂ ਕਿਵੇਂ ਆਪਾਂ ਇਹਨੂੰ ਵਧੀਆ ਮੰਨ ਸਕਦੇ ਹਾਂ ਵੀ ਰਸਾਇਣਿਕ ਖਾਦ?
ਸਰ, ਰਸਾਇਣਿਕ ਖਾਦਾਂ ਨਾਲ ਤਾਂ ਇਹਦਾ ਕੋਈ ਮੇਲ ਜੋਲ ਹੈ ਹੀ ਨਹੀਂ, ਕਿਉਂਕਿ ਰਸਾਇਣਿਕ ਖਾਦਾਂ ਆਪਾਂ ਜਦੋਂ ਵੀ ਯੂਜ਼ ਕਰਦੇ ਹਾਂ, ਆਪਾਂ ਬਿਮਾਰੀਆਂ ਵੱਲ ਨੂੰ ਵੱਧਦੇ ਹਾਂ। ਜਦੋਂ ਇਹ ਖਾਦਾਂ ਆਪਾਂ ਯੂਜ਼ ਕਰਦੇ ਹਾਂ, ਆਪਾਂ ਬਿਮਾਰੀਆਂ ਤੋਂ ਪਿੱਛੇ ਹਟਦੇ ਹਾਂ ਤੇ ਆਟੋਮੈਟਿਕ ਆਪਾਂ ਫਿਜ਼ੀਕਲੀ ਫਿੱਟ ਹੁੰਦੇ ਹਾਂ ਜੀ।
ਸੋ ਚਲੋ, ਇਹ ਇੱਕ ਲਾਹੇਵੰਦ ਕਿੱਤਾ ਸਾਬਤ ਹੋ ਸਕਦਾ ਹੈ। ਕੁਝ ਕਿਸਾਨ ਤਾਂ ਇਹਦੀ ਵਰਤੋਂ ਕਰਨਗੇ ਤਾਂ ਉਹ ਜ਼ਿਆਦਾ ਵਧੀਆ ਹੈ, ਕਿਉਂਕਿ ਖੇਤੀ ਦੇ ਵਾਸਤੇ ਅੱਜ ਦਾ ਜਿਹੜਾ ਸਮਾਂ ਹੈ ਉਹ ਬਹੁਤ ਜ਼ਰੂਰਤ ਹੈ। ਸੋ ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਹੈ, ਸੋ ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਅੱਜ ਕਿਸ ਤਰ੍ਹਾਂ ਜਿਹੜੇ ਕਿਸਾਨੀ ਸੰਕਟ ਹੈ ਉਹ ਆਪਣੇ ਉਸ ਰਵਾਇਤੀ ਸੰਕਟ ਤੋਂ ਕਿਵੇਂ ਬਾਹਰ ਨਿਕਲ ਸਕਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਤੁਹਾਡਾ ਕੀ ਵਿਚਾਰ ਹੈ ਜੀ ਇਹਦੇ ਬਾਰੇ, ਇਸ ਪ੍ਰੋਜੈਕਟ?
ਮੇਰਾ ਵਿਚਾਰ ਇਹ ਹੈ ਜੀ ਕਿ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਸੁਰਿੰਦਰ ਜੀ ਕਰ ਰਹੇ ਆ ਸਾਡੇ, ਬਹੁਤ ਹੀ ਗਾਹਾਂ, ਕਿਉਂਕਿ ਬਹੁਤ ਬਿਮਾਰੀਆਂ ਜਿਹੜੀਆਂ ਜੀ ਪਹਿਲਾਂ ਤਾਂ ਸੀਗੀਆਂ, ਜਿਹੜੀ ਖਾਦ ਪਹਿਲਾਂ ਵੀ ਚੱਲਦੀ ਸੀਗੀ ਪਹਿਲੇ ਜ਼ਮਾਨਿਆਂ 'ਚ, ਜਦੋਂ ਪੁਰਾਣੇ ਜ਼ਮਾਨੇ ਹੁੰਦੇ ਸੀ ਉਦੋਂ ਚੱਲਦੀ ਸੀ, ਪਰ ਉਹ ਤੋਂ ਬਾਅਦ ਫਿਰ ਆਪਾਂ ਸਿਰਫ ਬਿਲਕੁਲ ਦੂਜੇ ਸਾਰੇ ਉਹਦੇ 'ਤੇ ਆ ਗਏ ਜੀ ਖਾਦਾਂ 'ਤੇ।
ਜੀ ਜੀ, ਬਿਲਕੁਲ।
ਤੇ ਉਹ ਖਾਦਾਂ ਜਿਹੜੀਆਂ ਸਾਨੂੰ ਬਹੁਤ ਜ਼ਿਆਦਾ ਖਰਾਬ ਕਰ ਰਹੀਆਂ ਜੀ, ਸਾਡਾ ਕੈਂਸਰ ਹੋ ਰਿਹਾ, ਸਾਡਾ ਕੁਛ ਹੋ ਰਿਹਾ, ਕਦੇ ਕੁਛ ਵੱਧ ਰਿਹਾ, ਕਦੇ ਕੁਛ ਘਟ ਰਿਹਾ। ਤੋ ਇਹ ਸੁਰਿੰਦਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ, ਬਹੁਤ ਚੰਗੀ ਗੱਲ ਹੈ। ਮੈਂ ਇਹਨੂੰ ਵਧਾਈ ਦਿੰਦਾ ਵੀ ਇਹਨੇ ਇਹ ਪਹਿਲ ਕਦਮੀ ਕੀਤੀ ਹੈ, ਤੋ ਚੰਗੀ ਗੱਲ ਹੈ ਇਹ, ਬਹੁਤ ਹੀ ਵਧੀਆ, ਤਾਂ ਕਿ ਲੋਕਾਂ ਨੂੰ।
ਤੁਸੀਂ ਪਹਿਲੇ ਟਾਈਮ ਸੀਗਾ ਪੰਜਾਬ ਦੇ ਵਿੱਚ ਕਿ ਕਦੇ ਰਸਾਇਣਿਕ ਖਾਦ ਵਰਤਦੇ ਨਹੀਂ ਸੀ ਪੰਜਾਬੀ, ਤੇ ਅੱਜ ਤੇ ਆਪਾਂ ਦੇਖਦੇ ਹਾਂ ਕਿ ਇਹਦੀ ਵਰਤੋਂ ਅੰਨ੍ਹੇਵਾਹ ਹੋ ਰਹੀ ਹੈ
ਬਿਲਕੁਲ ਨਹੀਂ ਵਰਤਦੇ ਸੀਗੇ ਜੀ, ਬਹੁਤ। ਹਾਂ ਹਾਂ, ਬੜਾ ਸਮਾਂ ਸੀਗਾ ਜੀ, ਸਿਰਫ ਜਦੋਂ ਮੇਰੇ ਟਾਈਮ ਦੇ ਦੇਖਣ 'ਤੇ ਬਹੁਤ ਸਮਾਂ ਸੀਗਾ ਕਿ ਸਾਡਾ ਖਾਦ ਹੀ ਉਹ ਖੱਡਾ ਕੱਢ ਕੇ ਉਹਨੂੰ ਦੱਬਦੇ ਸੀ, ਉਹ ਬਣਨ ਤੋਂ ਬਾਅਦ ਫਿਰ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਉਹਨੂੰ ਪਾਉਂਦੇ ਸੀ, ਖੁਦ ਹੀ ਪਾਉਂਦੇ ਸੀਗੇ ਸਾਰੇ ਜਣੇ।
ਜੀ।
ਤੋ ਇਸ ਕਰਕੇ ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਸੋ ਇਹਦਾ ਇੰਪੈਕਟ ਵੀ ਦੇਖ ਸਕਦੇ ਹਾਂ ਕਿਸ ਤਰ੍ਹਾਂ ਬਿਮਾਰੀਆਂ ਜਿਹੜੀਆਂ ਰਸਾਇਣਿਕ ਖਾਦਾਂ ਵਰਤ ਕੇ ਅੱਜ ਹੋ ਰਹੀਆਂ, ਤੇ ਬਹੁਤ ਖਤਰਨਾਕ ਜਿਹੜਾ ਇਹ ਸਾਡੇ ਲਈ ਸਿੱਧ ਹੋ ਰਿਹਾ।
ਜੇ ਕੋਈ ਜੀ ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਹੁਤ ਬਹੁਤ ਸਿਹਤ, ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਜੀ। ਤੋ ਚੰਗੀ।
ਸੋ ਅਖੀਰ ਦੇ ਵਿੱਚ ਸੁਰਿੰਦਰ ਜੀ, ਕੀ ਸੰਦੇਸ਼ ਤੁਸੀਂ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਦੇਣਾ ਚਾਹੁੰਦੇ ਕਿ ਉਹ ਵੀ ਗੰਡੋਇਆਂ ਦੀ ਖਾਦ ਤਿਆਰ ਕਰਕੇ ਆਪਣੇ ਖੇਤਾਂ 'ਚ ਪਾਉਣ?
ਸਰ, ਮੈਂ ਤਾਂ ਪੂਰੇ ਕਿਸਾਨੀ ਭਾਈਚਾਰੇ ਨੂੰ ਅਪੀਲ ਕਰਦਾ ਜੀ ਕਿ ਆਪਣੀਆਂ ਜਿਹੜੀਆਂ ਆਪਾਂ ਟ੍ਰੈਡੀਸ਼ਨਲ ਖਾਦਾਂ ਵਰਤ ਰਹੇ ਹਾਂ ਜੀ, ਰਸਾਇਣਿਕ ਖਾਦਾਂ ਵਰਤ ਰਹੇ ਹਾਂ, ਪੈਸਟੀਸਾਈਡ ਵਰਤ ਰਹੇ ਹਾਂ, ਉਹਨਾਂ ਸਾਰਿਆਂ ਦੇ ਚੱਕਰਾਂ ਤੋਂ ਬਾਹਰ ਨਿਕਲ ਕੇ ਖੇਤੀਬਾੜੀ ਦੇ ਇਸ ਲਾਹੇਵੰਦ ਕਿੱਤੇ ਵੱਲ ਆਇਆ ਜਾਵੇ। ਇਹ ਜਿਹੜੀ ਵਰਮੀ ਕੰਪੋਸਟ ਹੈ, ਇਹਨੂੰ ਤਿਆਰ ਕੀਤਾ ਜਾਵੇ। ਤਿਆਰ ਹੋਣ ਦੇ ਨਾਲ ਨਾਲ ਸਾਡੀ ਜ਼ਮੀਨ ਵੀ ਤਿਆਰ ਹੋ ਜਾਂਦੀ ਹੈ ਤੇ ਔਰਗੈਨਿਕ ਖੇਤੀ ਕੀਤੀ ਜਾਵੇ ਜੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਭ ਨੂੰ। ਸਵੇਰ ਸਵੇਰ ਦਾ ਸਮਾਂ ਹੈ ਤੇ ਮੈਂ ਅੱਜ ਇੱਕ ਬਹੁਤ ਹੀ ਖਾਸ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਿਹਾ। ਮੇਰਾ ਨਾਮ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ RTV1। ਪਿਆਰੇ ਦਰਸ਼ਕੋ, ਅੱਜ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬਿਮਾਰੀਆਂ ਜਿਹੜੀਆਂ ਇੰਨੀਆਂ ਜ਼ਿਆਦਾ ਹਰ ਇਨਸਾਨ ਤੇ ਹਾਵੀ ਹੋ ਚੁੱਕੀਆਂ ਨੇ ਕਿ ਹਸਪਤਾਲ ਜਿੰਨੇ ਵੀ ਸਾਡੇ ਹੈਗੇ ਆ ਸਾਰੇ ਭਰੇ ਪਏ ਹੈ, ਖਚਾ ਖਚ ਭਰੇ ਪਏ ਹੈ। ਪਰ ਜਿਸ ਨੂੰ ਦੇਖਦੇ ਹੋਏ ਸਾਨੂੰ ਲੋੜ ਹੈ ਸਾਨੂੰ ਵਧੀਆ ਖਾਣ ਪੀਣ ਦੀ, ਕਿਉਂਕਿ ਅੱਜ ਅਸੀਂ ਲੋਕ ਬਹੁਤ ਸਾਰੀਆਂ ਰਸਾਇਣਿਕ ਖਾਦਾਂ ਦਾ ਇਸਤੇਮਾਲ ਕਰ ਰਹੇ ਨੇ ਆਪਣੀ ਜਿਹੜੀ ਖੇਤੀ ਦੇ ਵਿੱਚ, ਜੋ ਕਿ ਸਾਡੇ ਸਰੀਰ ਦੇ ਵਿੱਚ ਜਾਂਦੇ ਨੇ ਤੇ ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਵੇਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਇਸ ਵੇਲੇ ਸਰੀਰ ਦੇ ਵਿੱਚ ਲੱਗ ਰਹੀਆਂ ਨੇ।
ਜਿਸ ਨੂੰ ਦੇਖਦੇ ਹੋਏ ਸਾਡੇ ਇੱਕ ਨੌਜਵਾਨ ਸੁਰਿੰਦਰ ਸਿੰਘ ਬੜਵਾ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਗਿਆ ਹੈ ਕਿ ਗੰਡੋਇਆ ਦੁਆਰਾ ਜਿਹੜੀ ਜੈਵਿਕ ਖੇਤੀ ਜਿਹੜੀ ਖਾਦ ਹੈ ਉਹ ਤਿਆਰ ਕੀਤੀ ਜਾ ਰਹੀ ਹੈ ਤੇ ਜਿਹਨੂੰ ਕਿ ਜੈਵਿਕ ਖੇਤੀ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ, ਜਿਸ ਕਰਕੇ ਸਾਡਾ ਜਿਹੜਾ ਖਾਣ ਪੀਣ ਹੈ ਉਹ ਸੈੱਟ ਹੋਵੇਗਾ, ਤਾਂ ਹੀ ਅਸੀਂ ਬਿਲਕੁਲ ਬਚ ਸਕਦੇ ਹਾਂ ਬਿਮਾਰੀਆਂ ਤੋਂ। ਇਸ ਵੇਲੇ ਮੈਂ ਖੇਤਾਂ ਦੇ ਵਿੱਚ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬਹੁਤ ਸਾਰੇ ਕਣਕ ਦੇ ਖੇਤ ਦਿਖਾਈ ਦੇ ਰਹੇ ਨੇ ਤੇ ਮੈਂ ਸਵੇਰੇ ਸਵੇਰੇ ਇਸ ਖਾਸ ਗੱਲਬਾਤ ਨੂੰ ਲੈ ਕੇ ਪਹੁੰਚਿਆ ਇਸ ਪਿੰਡ ਦੇ ਵਿੱਚ ਤੇ ਆਪਾਂ ਜਾਣਾਂਗੇ ਸੁਰਿੰਦਰ ਸਿੰਘ ਤੋਂ ਕਿ ਉਹਨਾਂ ਵੱਲੋਂ ਜਿਹੜਾ ਜੈਵਿਕ ਖੇਤੀ ਦਾ ਜਿਹੜਾ ਗੰਡੋਇਆ ਵਾਲੀ ਖਾਦ ਜਿਹੜੀ ਤਿਆਰ ਕੀਤੀ ਜਾ ਰਹੀ ਹੈ ਉਹ ਕਿੰਨੇ ਕੁ ਲਾਹੇਵੰਦ ਜਿਹੜੀ ਹੁੰਦੀ ਹੈ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਜਿਹੜੇ ਕਹਿ ਰਹੇ ਆਪਣੇ ਆਪ ਨੂੰ ਅਸੀਂ ਬੇਰੁਜ਼ਗਾਰ ਹਾਂ, ਬੇਰੁਜ਼ਗਾਰ ਹਾਂ, ਉਹ ਇਸ ਤਰ੍ਹਾਂ ਦੇ ਜਿਹੜੇ ਧੰਦੇ ਕਰਕੇ ਆਪਣਾ ਜਿਹੜਾ ਕੋਈ ਵੀ ਕਾਰੋਬਾਰ ਸ਼ੁਰੂ ਕਰ ਸਕਦੇ ਆ, ਜਿਹਦੇ ਨਾਲ ਉਹਨਾਂ ਨੂੰ ਵੀ ਲਾਭ ਹੋਵੇਗਾ ਤੇ ਆਉਣ ਵਾਲੀ ਨਸਲ ਵੀ ਸਾਡੀ ਬਚੇਗੀ। ਕਰਦੇ ਹਾਂ ਗੱਲਬਾਤ ਸੁਰਿੰਦਰ ਸਿੰਘ ਸੈਣੀ ਨਾਲ।
ਹਾਂਜੀ ਸਰ, ਕੀ ਪ੍ਰੋਜੈਕਟ ਹੈ ਜੀ?
ਸਰ, ਇਹ ਵਰਮੀ ਕੰਪੋਸਟ ਦਾ ਪ੍ਰੋਜੈਕਟ ਹੈ, ਜਿਹਨੂੰ ਆਪਾਂ ਪੰਜਾਬੀ 'ਚ ਜੇ ਕਹਿ ਲਈਏ ਦੇਸੀ ਲੈਂਗੁਏਜ ਵਿੱਚ ਗੰਡੋਇਆਂ ਵਾਲੀ ਖਾਦ।
ਠੀਕ, ਸੋ ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਕਿਸਾਨਾਂ ਨੂੰ ਕਿ ਕਿਸ ਤਰ੍ਹਾਂ ਇਹ ਲਾਹੇਵੰਦ ਸਾਡੇ ਕਿਸਾਨਾਂ ਲਈ ਹੋ ਸਕਦਾ।
ਸਰ, ਇਹ ਅੱਜ ਦੀ ਸਾਡੀ ਬਹੁਤ ਵੱਡੀ ਜ਼ਰੂਰਤ ਹੈ ਜੀ, ਕਿਉਂਕਿ ਪਿਛਲੇ ਟਾਈਮਾਂ ਵਿੱਚ, ਪਿਛਲੇ ਸਮਿਆਂ ਵਿੱਚ ਸਰਕਾਰਾਂ ਵੀ ਇਹ ਬਹੁਤ ਪ੍ਰੋਜੈਕਟ ਲੈ ਕੇ ਆਉਂਦੀਆਂ ਰਹੀਆਂ, ਪਰ ਅਸੀਂ ਕਿਸਾਨ ਭਾਈਚਾਰੇ ਨੇ ਇਹਦਾ ਕੋਈ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਨਹੀਂ ਅਪਣਾਇਆ ਇਹਨੂੰ। ਇਹਦੇ ਵਿੱਚ ਮਤਲਬ ਅਸੀਂ ਪੂਰੀ ਤਰ੍ਹਾਂ ਲਾਭ ਨਹੀਂ ਲੈ ਸਕੇ ਜੀ। ਅਤੇ ਹੁਣ ਅਸੀਂ ਇਹ ਇੱਕ ਹੋਰ ਕੰਪਨੀਆਂ ਨੇ ਆਈਆਂ ਨੇ ਕਈ ਜੀ, ਉਹਦੇ ਥਰੂ ਅਸੀਂ ਲਿਆ ਰਹੇ ਹਾਂ ਜੀ ਇਹ ਵਰਮੀ ਕੰਪੋਸਟ ਦਾ ਪ੍ਰੋਜੈਕਟ ਜੀ। ਇਹਦੇ ਵਿੱਚ ਇਹ ਸਾਰਾ ਕੁਝ ਕੰਪਨੀ ਨੇ ਕਰਨਾ ਹੁੰਦਾ ਜੀ, ਸਾਡੇ ਸਿਰਫ ਅਸੀਂ ਉਹਨਾਂ ਨੂੰ ਆਪਣਾ ਖੇਤ ਮੁਹੱਈਆ ਕਰਾਉਣਾ ਹੈ ਜੀ ਅਤੇ ਨਾਲ ਇਨਵੈਸਟਮੈਂਟ ਕਰਨੀ ਹੈ ਜੀ।
ਸੋ ਕਿੰਨਾ ਕੁ ਜਿਹੜਾ ਗਰੋਥ ਹੈ, ਅਗਰ ਆਪਾਂ ਦੇਖੀਏ ਤਾਂ ਕਿਸਾਨ ਨੂੰ ਕਿੰਨਾ ਕੁ ਲਾਭ ਇਹਦਾ ਮਿਲ ਸਕਦਾ?
ਸਰ, ਇਹਦੇ 'ਚ ਜਿਹੜਾ ਲਾਭ ਹੈ ਬਹੁਤ ਜ਼ਿਆਦਾ ਲਾਭ ਹੈ ਜੀ, ਕਿਸੇ ਮਤਲਬ ਆਮ ਬੈਂਕ ਨਾਲ ਤੋਂ ਕਈ ਗੁਣਾ ਜ਼ਿਆਦਾ ਲਾਭ ਹੈ ਜੀ। ਅਤੇ ਜਿਵੇਂ ਜੇ ਫਾਰ ਐਗਜ਼ਾਮਪਲ ਤੁਹਾਨੂੰ ਦੱਸ ਦਈਏ ਸਿੱਧਾ ਸਿੱਧਾ ਤਾਂ 8% ਦੀ ਮੰਥਲੀ ਇਨਕਮ ਹੈ ਜੀ ਇਹਦੇ ਵਿੱਚ ਇਸ ਪ੍ਰੋਜੈਕਟ।
ਰਿਟਰਨ ਮਿਲਦੀ ਹੈ ਜੋ ਬੰਦਾ ਇਨਵੈਸਟ ਕਰਦਾ?
ਬਿਲਕੁਲ ਜੀ ਬਿਲਕੁਲ, 8% ਦੀ ਰਿਟਰਨ ਮਿਲਦੀ ਹੈ ਜੀ।
ਠੀਕ ਹੈ। ਸੋ ਫਿਰ ਇਹ ਕੰਪਨੀ ਦਾ ਕੀ ਪ੍ਰੋਜੈਕਟ ਹੈ, ਕਿਸ ਤਰ੍ਹਾਂ ਉਹ ਇਹਨੂੰ ਤਿਆਰ ਕਰਵਾਉਂਦੇ ਆ ਤੇ ਕਿਵੇਂ ਅੱਗੇ ਜਾ ਕੇ ਫਿਰ ਇਹਨੂੰ ਯੂਟੀਲਾਈਜ਼ ਕਰਦੇ ਆ?
ਕੰਪਨੀ ਦਾ ਸਭ ਤੋਂ ਵੱਡਾ ਪਹਿਲਾ ਮਿਸ਼ਨ ਇਹ ਹੈ ਜੀ ਕਿ ਆਪਣੇ ਸਮਾਜ ਨੂੰ ਬਿਮਾਰੀਆਂ ਤੋਂ ਬਾਹਰ ਕੱਢਣਾ। ਬਿਮਾਰੀਆਂ ਤੋਂ ਬਾਹਰ ਕੱਢਣ ਲਈ ਸਭ ਤੋਂ ਪਹਿਲੀ ਸਾਡੀ ਜਿਹੜੀ ਗੇਮ ਹੈ ਜੀ ਉਹ ਸਾਡੇ ਖਾਣ ਪੀਣ ਤੋਂ ਸ਼ੁਰੂ ਹੁੰਦੀ ਹੈ। ਖਾਣਾ ਪੀਣਾ ਮਤਲਬ ਸਾਡੇ ਕਿਸਾਨੀ ਭਾਈਚਾਰੇ ਨਾਲ। ਕਿਸਾਨੀ ਭਾਈਚਾਰਾ ਜਦੋਂ ਅਸੀਂ ਆਪਣੇ ਖੇਤਾਂ ਵਿੱਚੋਂ ਜ਼ਹਿਰ ਉਗਾਣੀ ਬੰਦ ਕਰਾਂਗੇ, ਜਿਹੜੀਆਂ ਆਪਾਂ ਖਾਦਾਂ ਯੂਜ਼ ਕਰਦੇ ਹਾਂ ਖਾਦਾਂ ਦੀ ਵਰਤੋਂ ਬੰਦ ਕਰਾਂਗੇ, ਪੈਸਟੀਸਾਈਡ ਯੂਜ਼ ਕਰਦੇ ਹਾਂ ਪੈਸਟੀਸਾਈਡ ਦੀ ਵਰਤੋਂ ਬੰਦ ਕਰਾਂਗੇ, ਅਤੇ ਉਸ ਤੋਂ ਬਾਅਦ ਹੀ ਇਹ ਸੰਭਵ ਹੋ ਸਕਦਾ ਹੈ ਜੀ। ਅਤੇ ਇਸ ਲਈ ਆਪਾਂ ਇਹ ਵਰਮੀ ਕੰਪੋਸਟ ਦਾ ਹੁਣ ਪ੍ਰੋਜੈਕਟ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸੋ ਕਿਸਾਨ ਇਸ ਤੋਂ ਕਿੱਦਾਂ ਲਾਭ ਲੈ ਸਕਦੇ ਆ? ਤੁਸੀਂ ਦੱਸਿਆ ਵੀ ਕੰਪਨੀ ਦੇ ਰਾਹੀਂ, ਕਿਸੇ ਦੇ ਰਾਹੀਂ ਕੰਮ ਕੀਤਾ ਜਾ ਸਕਦਾ, ਕਿਸਾਨ ਆਪਣੀ ਆਮਦਨ ਵਧਾ ਸਕਦਾ, ਉਹ ਕਿਵੇਂ ਵਧਾ ਸਕਦਾ?
ਜੀ। ਕਿਸਾਨ ਇਸ ਦੀ ਆਮਦਨ ਵਧਾਉਣ ਲਈ ਜੀ, ਜੇ ਆਪਾਂ ਜਿਹੜੇ ਵੀ ਆਪਣੇ ਖੇਤ ਵਿੱਚ ਲਗਾਉਂਦੇ ਹਾਂ ਜੀ, ਅਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਜਿਸ ਖੇਤ ਵਿੱਚ ਲੱਗਦੀ ਹੈ, ਆਹ ਤੁਸੀਂ ਪਾਈਪ ਦੇਖ ਸਕਦੇ ਹੋ ਜੀ, ਇਹਦੇ ਵਿੱਚੋਂ ਦੀ ਵਰਮੀ ਵਾਸ਼ ਨਿਕਲਦਾ ਹੈ। ਜਦੋਂ ਵੀ ਅਸੀਂ ਖੇਤ ਨੂੰ ਇਹਨੂੰ ਪਾਣੀ ਲਾਉਂਦੇ ਹਾਂ ਜੀ, ਬੈੱਡ ਨੂੰ, ਇਹਦੇ ਵਿੱਚੋਂ ਦੀ ਜਿਹੜੀ ਉਹ ਖਾਦ ਦਾ ਪਾਣੀ ਹੈ ਜੀ, ਉਹ ਸਾਰਾ ਸਾਡੇ ਖੇਤ ਦੇ ਵਿੱਚ ਵਿੱਚ ਆ ਕੇ ਰਚ ਜਾਂਦਾ ਜੀ। ਤੇ ਇਹ ਲਗਭਗ 2 ਕੁ ਸਾਲ ਦਾ ਕੰਟਰੈਕਟ ਹੈ ਜੀ। ਇਹ 2 ਸਾਲ ਦੇ ਵਿੱਚ ਵਿੱਚ ਇਹ ਜਿਹੜੀ ਸਾਡੀ ਜ਼ਮੀਨ ਹੈ ਜੀ, ਇਹ ਉਸ ਸਥਿਤੀ ਤੇ ਪਹੁੰਚ ਜਾਏਗੀ ਜੋ ਅੱਜ ਤੋਂ 50 ਸਾਲ ਪਹਿਲਾਂ ਸਾਡੀ ਜਿਸ ਤਰ੍ਹਾਂ ਦੀ ਜ਼ਮੀਨ ਹੁੰਦੀ ਸੀਗੀ ਜੀ। ਤੇ ਇਹਦੇ ਵਿੱਚ ਕੋਈ ਆਪਾਂ 2 ਸਾਲ ਵਿੱਚ ਕੋਈ ਪੈਸਟੀਸਾਈਡ ਨਹੀਂ ਲਾਣਾ, ਕੋਈ ਖਾਦ ਨਹੀਂ ਲਾਣੀ। ਤੇ ਉੱਪਰੋਂ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ 8% ਮੰਥਲੀ ਰਿਟਰਨ ਇਹਦੀ ਮਿਲੇਗੀ ਜੀ। ਜਿੰਨੀ ਅਸੀਂ ਇਨਵੈਸਟਮੈਂਟ ਕਰਨੀ ਹੈ ਜੀ, ਉਹਦਾ 8% ਸਾਨੂੰ ਰਿਟਰਨ ਇਹਦੀ ਮਿਲ ਰਹੀ ਹੈ ਜੀ।
ਸੋ ਸਮੇਂ ਦੀ ਵੀ ਲੋੜ ਹੈ, ਕਿਉਂਕਿ ਰਸਾਇਣਿਕ ਖਾਦਾਂ ਨਾਲ ਬਹੁਤ ਵੱਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ ਪੰਜਾਬ ਦਾ। ਤੇ ਹੋਰ ਕੀ ਆਪਾਂ ਕਰ ਸਕਦੇ, ਕੀ ਕਿਸਾਨਾਂ ਨੂੰ ਕਿਸ ਤਰ੍ਹਾਂ ਇਹ ਲਾਹੇਵੰਦ ਹੋ ਸਕਦਾ ਗੰਡੋਏ ਦੀ ਜਿਹੜੀ ਖਾਦ ਤਿਆਰ ਕਰਕੇ?
ਕਿਸਾਨਾਂ ਨੂੰ ਲਾਹੇਵੰਦ ਇਸ ਤਰ੍ਹਾਂ ਹੈ ਜੀ, ਜੋ ਆਪਾਂ ਮੈਂ ਤਾਂ ਸਭ ਤੋਂ ਪਹਿਲਾਂ ਪਹਿਲਾਂ ਇਹ ਗੁਜ਼ਾਰਿਸ਼ ਕਰਾਂਗਾ ਆਪਣੇ ਸਾਰੇ ਭਾਈ ਵੀਰਾਂ ਨੂੰ ਕਿ ਸਭ ਤੋਂ ਪਹਿਲਾਂ ਜੀ ਆਪਾਂ ਜੋ ਜਿੰਨੀਆਂ ਸਾਡੀਆਂ ਸਬਜ਼ੀ ਭਾਜੀਆਂ ਹੈਗੀਆਂ ਜੀ, ਘੱਟੋ ਘੱਟ ਸਬਜ਼ੀਆਂ ਭਾਜੀਆਂ ਵਿੱਚ ਅਸੀਂ ਸਭ ਤੋਂ ਪਹਿਲਾਂ ਇਹਨੂੰ ਲਗਾਉਣਾ ਸ਼ੁਰੂ ਕਰੀਏ, ਸੋ that ਬਾਅਦ ਚੋਂ ਹੌਲੀ ਹੌਲੀ ਫਿਰ ਅਸੀਂ ਆਪਣੇ ਕਣਕ ਝੋਨੇ ਵਾਲੇ ਚੱਕਰ ਤੋਂ ਬਾਹਰ ਨਿਕਲ ਕੇ ਇਸ ਤਰ੍ਹਾਂ ਦੇ ਚੱਕਰਾਂ ਵਿੱਚ ਪੈ ਕੇ ਤੇ ਸੋ that ਸਾਡੀ ਰਿਟਰਨ ਵੀ ਵੱਧ ਤੋਂ ਵੱਧ ਹੋਏ ਜੀ, ਤੇ ਸਾਨੂੰ ਫਾਇਦਾ ਹੋਏ, ਲਾਭ ਮਿਲੇ, ਤੇ ਅਸੀਂ ਵੱਧ ਤੋਂ ਵੱਧ ਆਪਣੀ ਧਰਤੀ ਨੂੰ, ਆਪਣੀ ਭੂਮੀ ਨੂੰ, ਧਰਤੀ ਮਾਤਾ ਨੂੰ ਅਸੀਂ ਇਸ ਜ਼ਹਿਰ ਤੋਂ ਬਾਹਰ ਕੱਢ ਸਕੀਏ।
ਸੋ ਇਹ ਜਿਹੜੇ ਬੈੱਡ ਤੁਸੀਂ ਬਣਾਏ ਆ ਇਹਦੀ ਗੰਡੋਇਆ ਦੀ ਖਾਦ ਵਾਸਤੇ, ਸੋ ਜੇ ਆਪਾਂ ਬੈੱਡ ਦੇਖੀਏ, ਜਿਵੇਂ ਆਪਾਂ ਬੈੱਡ ਦੇਖ ਰਹੇ ਹਾਂ, ਕਿੰਨਾ ਕੁ ਇੱਕ ਬੈੱਡ ਚੋਂ ਜਿਹੜੀ ਖਾਦ ਹੈ ਉਹ ਤਿਆਰ ਹੋ ਜਾਏਗੀ?
ਇਹ ਇੱਕ ਬੈੱਡ ਦੇ ਵਿੱਚ ਅਪਰੋਕਸੀਮੇਟਲੀ 7.5-8 ਕੁਇੰਟਲ ਗੋਹਾ ਪੈਂਦਾ ਹੈ ਜੀ, ਤੇ ਇਹਦੇ ਵਿੱਚੋਂ 5.5-6 ਕੁਇੰਟਲ ਖਾਦ ਨਿਕਲ ਆਉਂਦੀ ਹੈ ਜੀ।
ਤੇ ਉਹ ਕਿੰਨਾ ਕੋਸਟ ਕਰਦੀ ਹੈ? ਆਪਾਂ ਜੇ ਉਹਨੂੰ ਮਤਲਬ ਇਹਦੀ ਖਾਦ ਦੇਖੀਏ ਗੰਡੋਇਆਂ ਦੀ, ਤਾਂ ਕਿੰਨੀ ਕੀਮਤ ਉਹਦੀ ਹੋ ਸਕਦੀ ਹੈ?
ਕੀਮਤ ਸਰ, ਕੀਮਤ ਇਹਦੀ ਇਸ ਤਰ੍ਹਾਂ ਹੈ ਜੀ, ਅਗਰ ਆਪਾਂ ਨੈੱਟ ਤੇ ਚੈੱਕ ਕਰਦੇ ਹਾਂ, ਜਿਵੇਂ Amazon ਤੇ, ਮੀਸ਼ੋ ਤੇ, ਸੋਸ਼ਲ ਮੀਡੀਆ ਤੇ ਚੈੱਕ ਕਰਦੇ ਹਾਂ ਜੀ, ਤਾਂ ਉਹ 30-35 ਰੁਪਏ ਕਿਲੋ ਸ਼ੋਅ ਕਰਦਾ ਜੀ ਸਾਨੂੰ। ਬਟ ਅਗਰ ਅਸੀਂ ਲਾਰਜ ਸਕੇਲ ਤੇ ਕਰ ਰਹੇ ਹਾਂ, ਫਿਰ 30-35 ਰੁਪਏ ਤਾਂ ਨਹੀਂ ਤਾਂ ਘੱਟੋ ਘੱਟ 15 10 15 10 15 ਰੁਪਏ ਕਿਲੋ ਜ਼ਰੂਰ ਵਿਕਦੀ ਹੈ ਜੀ ਇਹ।
ਠੀਕ ਹੈ। ਤੇ ਰਸਾਇਣਿਕ ਖਾਦਾਂ ਨਾਲੋਂ ਕਿਵੇਂ ਆਪਾਂ ਇਹਨੂੰ ਵਧੀਆ ਮੰਨ ਸਕਦੇ ਹਾਂ ਵੀ?
ਸਰ, ਰਸਾਇਣਿਕ ਖਾਦਾਂ ਨਾਲ ਤਾਂ ਇਹਦਾ ਕੋਈ ਮੇਲ ਜੋਲ ਹੈ ਹੀ ਨਹੀਂ, ਕਿਉਂਕਿ ਰਸਾਇਣਿਕ ਖਾਦਾਂ ਆਪਾਂ ਜਦੋਂ ਵੀ ਯੂਜ਼ ਕਰਦੇ ਹਾਂ, ਆਪਾਂ ਬਿਮਾਰੀਆਂ ਵੱਲ ਨੂੰ ਵੱਧਦੇ ਹਾਂ। ਜਦੋਂ ਇਹ ਖਾਦਾਂ ਆਪਾਂ ਯੂਜ਼ ਕਰਦੇ ਹਾਂ, ਆਪਾਂ ਬਿਮਾਰੀਆਂ ਤੋਂ ਪਿੱਛੇ ਹਟਦੇ ਹਾਂ ਤੇ ਆਟੋਮੈਟਿਕ ਆਪਾਂ ਫਿਜ਼ੀਕਲੀ ਫਿੱਟ ਹੁੰਦੇ ਹਾਂ ਜੀ।
ਸੋ ਚਲੋ, ਇਹ ਇੱਕ ਲਾਹੇਵੰਦ ਕਿੱਤਾ ਸਾਬਤ ਹੋ ਸਕਦਾ ਹੈ। ਕੁਝ ਕਿਸਾਨ ਤਾਂ ਇਹਦੀ ਵਰਤੋਂ ਕਰਨਗੇ ਤਾਂ ਉਹ ਜ਼ਿਆਦਾ ਵਧੀਆ ਹੈ, ਕਿਉਂਕਿ ਖੇਤੀ ਦੇ ਵਾਸਤੇ ਅੱਜ ਦਾ ਜਿਹੜਾ ਸਮਾਂ ਹੈ ਉਹ ਬਹੁਤ ਜ਼ਰੂਰਤ ਹੈ। ਸੋ ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਹੈ, ਸੋ ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਅੱਜ ਕਿਸ ਤਰ੍ਹਾਂ ਜਿਹੜੀ ਕਿਸਾਨੀ ਸੰਕਟ ਹੈ ਉਹ ਆਪਣੇ ਉਸ ਰਵਾਇਤੀ ਸੰਕਟ ਤੋਂ ਕਿਵੇਂ ਬਾਹਰ ਨਿਕਲ ਸਕਦਾ। ਹਾਂਜੀ, ਸਤਿ ਸ਼੍ਰੀ ਤੁਹਾਡਾ ਕੀ ਵਿਚਾਰ ਹੈ ਜੀ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਜੀ। ਮੇਰਾ ਵਿਚਾਰ ਇਹ ਹੈ ਜੀ ਕਿ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਸੁਰਿੰਦਰ ਜੀ ਕਰ ਰਹੇ ਆ ਸਾਡੇ ਬਹੁਤ ਹੀ ਗਾਹਾਂ, ਕਿਉਂਕਿ ਬਹੁਤ ਬਿਮਾਰੀਆਂ ਜਿਹੜੀਆਂ ਜੀ ਪਹਿਲਾਂ ਤਾਂ ਸੀਗੀਆਂ, ਜਿਹੜੀ ਖਾਦ ਪਹਿਲਾਂ ਵੀ ਚੱਲਦੀ ਸੀਗੀ ਪਹਿਲੇ ਜ਼ਮਾਨਿਆਂ 'ਚ, ਜਦੋਂ ਪੁਰਾਣੇ ਜ਼ਮਾਨੇ ਹੁੰਦੇ ਸੀ ਉਦੋਂ ਚੱਲਦੀ ਸੀ, ਪਰ ਉਹ ਤੋਂ ਬਾਅਦ ਫਿਰ ਆਪਾਂ ਸਿਰਫ ਬਿਲਕੁਲ ਦੂਜੇ ਸਾਰੇ ਉਹਦੇ 'ਤੇ ਆ ਗਏ ਜੀ ਖਾਦਾਂ 'ਤੇ। ਤੇ ਉਹ ਖਾਦਾਂ ਜਿਹੜੀਆਂ ਸਾਨੂੰ ਬਹੁਤ ਜ਼ਿਆਦਾ ਖਰਾਬ ਕਰ ਰਹੀਆਂ ਜੀ, ਸਾਡਾ ਕੈਂਸਰ ਹੋ ਰਿਹਾ, ਸਾਡਾ ਕੁਛ ਹੋ ਰਿਹਾ, ਕਦੇ ਕੁਛ ਵੱਧ ਰਿਹਾ, ਕਦੇ ਕੁਛ ਘਟ ਰਿਹਾ। ਤੋ ਇਹ ਸੁਰਿੰਦਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ, ਬਹੁਤ ਚੰਗੀ ਗੱਲ ਹੈ। ਮੈਂ ਇਹਨੂੰ ਵਧਾਈ ਦਿੰਦਾ ਵੀ ਇਹਨੇ ਇਹ ਪਹਿਲ ਕਦਮੀ ਕੀਤੀ ਹੈ, ਤੋ ਚੰਗੀ ਗੱਲ ਹੈ ਇਹ, ਬਹੁਤ ਹੀ ਵਧੀਆ, ਤਾਂ ਕਿ ਲੋਕਾਂ ਨੂੰ।
ਤੁਸੀਂ ਪਹਿਲੇ ਟਾਈਮ ਸੀਗਾ ਪੰਜਾਬ ਦੇ ਵਿੱਚ ਕਿ ਕਦੇ ਰਸਾਇਣਿਕ ਖਾਦ ਵਰਤਦੇ ਨਹੀਂ ਸੀ ਪੰਜਾਬੀ, ਤੇ ਅੱਜ ਤੇ ਆਪਾਂ ਦੇਖਦੇ ਹਾਂ ਕਿ ਇਹਦੀ ਵਰਤੋਂ ਅੰਨ੍ਹੇਵਾਹ ਹੋ ਰਹੀ ਹੈ।
ਬਿਲਕੁਲ ਨਹੀਂ ਵਰਤਦੇ ਸੀਗੇ ਜੀ, ਬਹੁਤ। ਹਾਂ ਹਾਂ, ਬੜਾ ਸਮਾਂ ਸੀਗਾ ਜੀ, ਸਿਰਫ ਜਦੋਂ ਮੇਰੇ ਟਾਈਮ ਦੇ ਦੇਖਣ ਤੇ ਬਹੁਤ ਸਮਾਂ ਸੀਗਾ ਕਿ ਸਾਡਾ ਖਾਦ ਹੀ ਉਹ ਖੱਡਾ ਕੱਢ ਕੇ ਉਹਨੂੰ ਦੱਬਦੇ ਸੀ, ਉਹ ਬਣਨ ਤੋਂ ਬਾਅਦ ਫਿਰ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਉਹਨੂੰ ਪਾਉਂਦੇ ਸੀ, ਖੁਦ ਹੀ ਪਾਉਂਦੇ ਸੀਗੇ ਸਾਰੇ ਜਣੇ। ਤੋ ਇਸ ਕਰਕੇ ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਸੋ ਇਹਦਾ ਇੰਪੈਕਟ ਵੀ ਦੇਖ ਸਕਦੇ ਹਾਂ ਕਿਸ ਤਰ੍ਹਾਂ ਬਿਮਾਰੀਆਂ ਜਿਹੜੀਆਂ ਰਸਾਇਣਿਕ ਖਾਦਾਂ ਵਰਤ ਕੇ ਅੱਜ ਹੋ ਰਹੀਆਂ ਤੇ ਬਹੁਤ ਖਤਰਨਾਕ ਜਿਹੜਾ ਇਹ ਸਾਡੇ ਲਈ ਸਿੱਧ ਹੋ ਰਿਹਾ।
ਜੇ ਕੋਈ ਜੀ ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਹੁਤ ਬਹੁਤ ਸਿਹਤ, ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਜੀ। ਤੋ ਚੰਗੀ।
ਸੋ ਅਖੀਰ ਦੇ ਵਿੱਚ ਸੁਰਿੰਦਰ ਜੀ, ਕੀ ਸੰਦੇਸ਼ ਤੁਸੀਂ ਕਿਸਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਦੇਣਾ ਚਾਹੁੰਦੇ ਕਿ ਉਹ ਵੀ ਗੰਡੋਇਆਂ ਦੀ ਖਾਦ ਤਿਆਰ ਕਰਕੇ ਆਪਣੇ ਖੇਤਾਂ 'ਚ ਪਾਉਣ?
ਸਰ, ਮੈਂ ਤਾਂ ਪੂਰੇ ਕਿਸਾਨੀ ਭਾਈਚਾਰੇ ਨੂੰ ਅਪੀਲ ਕਰਦਾ ਜੀ ਕਿ ਆਪਣੀਆਂ ਜਿਹੜੀਆਂ ਆਪਾਂ ਟ੍ਰੈਡੀਸ਼ਨਲ ਖਾਦਾਂ ਵਰਤ ਰਹੇ ਹਾਂ ਜੀ, ਰਸਾਇਣਿਕ ਖਾਦਾਂ ਵਰਤ ਰਹੇ ਹਾਂ, ਪੈਸਟੀਸਾਈਡ ਵਰਤ ਰਹੇ ਹਾਂ, ਉਹਨਾਂ ਸਾਰਿਆਂ ਦੇ ਚੱਕਰਾਂ ਤੋਂ ਬਾਹਰ ਨਿਕਲ ਕੇ ਖੇਤੀਬਾੜੀ ਦੇ ਲਾਹੇਵੰਦ ਕਿੱਤੇ ਵੱਲ ਆਇਆ ਜਾਵੇ। ਇਹ ਜਿਹੜੀ ਵਰਮੀ ਕੰਪੋਸਟ ਹੈ, ਇਹਨੂੰ ਤਿਆਰ ਕੀਤਾ ਜਾਵੇ। ਤਿਆਰ ਹੋਣ ਦੇ ਨਾਲ ਨਾਲ ਸਾਡੀ ਜ਼ਮੀਨ ਵੀ ਤਿਆਰ ਹੋ ਜਾਂਦੀ ਹੈ ਤੇ ਔਰਗੈਨਿਕ ਖੇਤੀ ਕੀਤੀ ਜਾਵੇ ਜੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਭ ਨੂੰ। ਸਵੇਰ ਸਵੇਰ ਦਾ ਸਮਾਂ ਹੈ।